ਤੇ ਸਾਰੇ ਸਿਆਪੇ ਤੇਰੇ ਮੁੰਡੇ ਨੇ ਪਾਏ, ਮੈਂ ਨਹੀਂ ਪਾਏ।
ਤੇ ਤੂੰ ਵੀ ਤੇ ਨਾਲ ਹੀ ਰਲੀ ਸੀ।
ਆਹੋ, ਤੁਸੀਂ ਉੱਥੇ ਵੇਖਣ ਦੇ ਕੈਮਰੇ ਲੱਗੇ ਸੀ ਨਾ ਮੇਰੇ ਤੇ ਜਿਹੜਾ।
ਭਾਵੇਂ ਲੱਗੇ ਚਾਹੇ ਨਹੀਂ ਲੱਗੇ, ਹੋਰ ਨਹੀਂ ਕਿਸੇ ਦੇ ਘਰ ਚਲ ਗਿਆ ਉਹ।
ਨਾ ਚਲ ਗਿਆ ਉਹ, ਸਾਰੇ ਉਹਦੇ ਪਵਾੜੇ। ਜਦੋਂ ਉਹਨੂੰ ਮੈਂ ਸਿੱਧਾ ਜਵਾਬ ਦੇ ਦਿੱਤਾ ਵੀ ਮੈਂ ਤੇਰੇ ਨਾਲ ਗੱਲ ਨਹੀਂ ਕਰਨੀ, ਜਿੱਥੇ ਮੇਰਾ ਮਾਂ ਪਿਓ ਤੁਰੂ ਮੱਤ ਜਾਣਾ, ਇਹਨੇ ਬੜੇ ਗਾੜੀ ਵਿਚੋਲੇ ਲੱਭ ਕੇ ਚੋਟੀ ਤੇ ਮੇਰੇ ਵੱਲ ਭੇਜਦੇ ਸੀ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਵਿਚੋਲੇ ਭੇਜਤੇ, ਤੁਸੀਂ ਰਲ ਕੇ ਦੋਵਾਂ ਨੇ ਸਾਰੇ ਕੰਮ ਕੀਤੇ। ਤੇ ਜੇ ਤੂੰ ਇਹੋ ਚੱਲ ਤੂੰ ਇਹਨੂੰ ਛੱਡ ਦੀ, ਦਫਾ ਕਰਦੀ, ਮਾਰਦੀ ਗੋਲੀ, ਤੂੰ ਆਪਣੇ ਮਾਂ ਪਿਓ ਦੇ ਏਡੇ ਤੇਰੇ ਭਰਾ ਪੰਨਾ ਉਹਨਾਂ ਦੀ ਸੋਚਦੀ ਹਾਂ।
ਆਹ ਤੇ ਮੈਂ ਉਹਨਾਂ ਦੀ ਸੁਣੀ ਸੀ, ਇਹਨੇ ਸਿਆਪੇ ਪਾਏ ਸੀ ਸਾਰੇ ਵਿੱਚ ਆਣ ਕੇ।
ਹਾਂ, ਸਿਆਪੇ ਪਾਏ ਸੀ। ਤੂੰ ਇਹਨੂੰ ਪਹਿਲਾਂ, ਜਦੋਂ ਪਹਿਲਾਂ ਹੀ ਤੈਨੂੰ ਕੁਛ ਕਹਿੰਦਾ, ਉਦੋਂ ਤੂੰ ਇੱਕ ਗੱਲ ਦੱਸਦੀ ਆਪਣੇ ਭੈਣ ਭਰਾਵਾਂ ਨੂੰ, ਆਪੇ ਹਟ ਜਾਂਦੇ।
ਜਦੋਂ ਮੈਂ
ਉਦੋਂ ਗੁੱਝੀਆਂ ਮਿਲਦੀ ਰਹੀ, ਪੁੱਛ ਪੁੱਛ ਕਰਕੇ ਕਦੀ ਉੱਥੇ ਟੱਕਰ ਤੇ ਕਦੀ ਉੱਥੇ ਟੱਕਰ।
ਹਾਂ
ਹੁਣ ਤੂੰ ਮੇਰੇ ਮੈਨੂੰ ਗੱਲਾਂ ਕਰਦੀ ਏ।
ਹਾਂ ਤੇ ਮਾਤਾ ਆਪਣੇ ਮੁੰਡੇ ਨੂੰ ਵੀ ਕਿਹਾ ਕਰ, ਮੈਨੂੰ ਹੀ ਸੁਣਾਉਂਦੀ ਰਹਿੰਦੀ ਹਰ ਟਾਈਮ, ਬਸ ਮੈਨੂੰ ਹੀ ਸੁਣਾਉਂਦੀ ਰਹਿੰਦੀ ਆ।
ਤੇ ਹੁਣ ਤੈਨੂੰ ਤਾਂ ਸੁਣਨੀਆਂ ਹੀ ਪੈਣੀਆਂ। ਇਹੋ ਜਿਹੇ ਤੇਰੇ ਮਾਪੇ ਪੇਕੇ ਮਗਰ ਆਉਂਦੇ ਤਾਂ ਆਪੇ ਤੇਰੀਆਂ ਕੀਤੀਆਂ ਵੀ ਤੇਰੀਆਂ ਦੱਬੀਆਂ ਜਾਣੀਆਂ ਸੀ।
ਹਾਂ ਕੋਹ ਨੇ ਮੈਂ ਗਲਤ ਕੀਤਾ, ਵਿਆਹ ਕੀਤਾ ਤੇ ਇੱਥੇ ਵਿਆਹ ਕੇ ਆਈ ਆ ਮੈਂ।
ਵਿਆਹ ਕੇ ਨਹੀਂ, ਫਿਰ ਉਹ ਮਗਰ ਆਉਣ। ਹਾਂ, ਉਹ ਕਿਉਂ ਨਹੀਂ ਆਉਂਦੇ?
ਤੇ ਨਹੀਂ ਆਉਂਦੇ ਤੇ ਆਪੇ ਆ ਜਾਣਗੇ, ਇਹ ਇੱਕ ਨਾ ਇੱਕ ਦਿਨ ਆਪੇ ਆ ਜਾਣਗੇ, ਫਿਰ ਕੀ ਨਹੀਂ ਆਉਂਦੇ ਤੇ ਹਜੇ ਉਹਨਾਂ ਨੇ ਮੈਨੂੰ ਹੱਥੀਂ ਤੋਰਿਆ ਵਾ ਇੱਥੇ।
ਉਹ ਨਮੋਸ਼ੀ ਦੇ ਮਾਰੇ ਨਹੀਂ ਆਉਂਦੇ। ਸਾਧ ਉਹਨਾਂ ਨੂੰ ਆਉਣ, ਸਾਧ ਉਹਨਾਂ ਨੂੰ। ਨਹੀਂ ਆਉਂਦੇ ਅਜੇ ਕਿ ਹੱਥੀ ਤੋਰਿਆ, ਤੋਰਨ ਵਾ ਕੋਈ ਆ ਵੀ ਤੋਰਨ ਵਾ।
ਹਾਂ, ਜਿੱਦਾਂ ਤੇ ਚੰਗਾ ਭਲਾ ਸਾਰਾ ਕੁਝ ਉਹਨਾਂ ਨੇ ਕੀਤਾ, ਹੋਰ ਉਹ ਕੀ ਕਰਨ?
ਨੀ ਸਵਾਹ ਕੀਤੀ ਉਹਨਾਂ ਨੇ, ਦੋਵਾਂ ਮਾਂ ਪੁੱਤਾਂ ਨੂੰ ਸੱਦ ਲਿਆ।
ਮੰਮੀ ਤੈਨੂੰ ਕੁਝ ਦਿਖਣਾ ਵੀ ਨਹੀਂ ਆ ਹੁਣ। ਇਹ
ਮੈਨੂੰ ਤਾਂ ਏਦਾਂ ਮੈਨੂੰ ਦਿਖੇ, ਉਹ ਹੋਵੇ ਤੇ ਮੈਨੂੰ ਦਿਖੇ।
ਮੰਮੀ ਜੇ ਤੁਸੀਂ ਹਾਂ ਗੱਲ ਕਹਿੰਦੇ ਨਾ ਮੇਰੇ ਪੇਕਿਆਂ ਨੇ ਕੁਝ ਨਹੀਂ ਕੀਤਾ, ਸਾਰਾ ਕੁਝ ਕਰਨਾ ਹੀ, ਠਾਠ ਬਾਠ ਨਾਲ ਮੈਨੂੰ ਵਿਆਹੁਣਾ ਹੀ, ਹਰ ਇੱਕ ਚੀਜ਼ ਉਹਨਾਂ ਨੇ ਮੈਨੂੰ ਲੈ ਕੇ ਵੀ ਦੇਣੀ ਸੀ। ਸਾਰੇ ਪੰਗੇ ਤੁਹਾਡੇ ਮੁੰਡੇ ਨੇ ਪਾਏ, ਉਹਨੂੰ ਕੀ ਲੋੜ ਸੀ ਉਹ ਨਿੱਕੇ ਨਿੱਕੇ ਜਿਹੇ ਵਿਚੋਲੇ ਭੇਜਣ ਦੀ? ਪਹਿਲਾਂ ਵਿਚੋਲੇ ਤੇ ਚੱਜ ਦੇ ਲੱਭ ਲੈਂਦਾ ਫਿਰ ਉਹ।
ਤੇ ਵਿਚੋਲੇ ਤੁਸੀਂ ਰਲ ਕੇ ਲੱਭੇ।
ਹਾਂ ਮੈਂ ਤੇ ਨਹੀਂ ਰਲ ਕੇ ਲੱਭੇ।
ਮੈਨੂੰ ਤਾਂ ਵਿਚੋਲਿਆਂ ਦਾ ਵੀ ਤੇਰਾ ਜਿੱਡੇ ਚ ਪੜਿਆ ਦਾ ਪਤਾ ਨਹੀਂ ਵੀ ਕਿਹੜੇ ਕੀਤੇ ਤੇ ਕਿਹੜੇ ਨਹੀਂ ਤੁਸੀਂ ਕੀਤੇ।
ਸ਼ੁਕਰ ਕਰ ਮੰਮੀ ਤੇਰਾ ਮੁੰਡਾ ਬਚ ਗਿਆ, ਜੇ ਕਿਤੇ ਮੇਰੇ ਭਰਾਵਾਂ ਦੇ ਹੱਥੀ ਚੜ ਜਾਂਦਾ ਨਾ ਉਹਨਾਂ ਨੇ ਟੋਟੇ ਟੋਟੇ ਕਰ ਦੇਣੇ ਸੀ। ਸ਼ੁਕਰ ਕਰ ਉਹਨਾਂ ਨੇ ਮੈਨੂੰ ਵਿਆਹ ਕੇ ਤੋਰਤਾ ਤੇ ਤੇਰਾ ਮੁੰਡਾ ਬਚ ਗਿਆ ਵਾ।
ਮੈਂ ਤਾਂ ਨਹੀਂ ਫਿਰ ਤੁਹਾਨੂੰ ਦੋਵਾਂ ਨੂੰ ਮਾਰ ਦਿੰਦੇ, ਜੇ ਉਹ ਸਬਰ ਕਰਦੇ ਤੈਨੂੰ ਤਾਂ ਮੈਂ ਵੀ ਕਰ ਲੈਂਦੀ ਫਿਰ।
ਹਾਂ ਤੇ ਤੇ ਮੁੜ ਕੇ ਇੱਥੇ ਬਹਿ ਕੇ ਵੈਣ ਪਾਉਣੇ ਸੀ ਤੁਸੀਂ।
ਉਹ ਤੇ ਹੁਣ ਮੈਂ ਘੱਟ ਪਾਉਣ ਡਈ ਆ, ਹੋਰ ਚਾਰ ਵੱਧ ਪਾ ਲੈਂਦੀ ਫਿਰ ਮੈਂ।
ਤੇ ਜੇ ਵੈਣ ਚ ਹੈ ਕਿਹੜੀ ਗੱਲ ਵਾ, ਮੈਂ ਚੰਗੀ ਭਲੀ ਸਾਰਾ ਕੰਮ ਕਾਰ ਕਰਨ ਡਈ ਤੁਹਾਡੇ ਨਾਲ, ਕੀ ਮੈਂ ਮਾੜਾ ਕਰਨ ਡਈ ਆ?
ਕੀ ਤੂੰ ਕੰਮ ਕਰਨ ਡਈ ਆ? ਅੱਧੇ ਦਿਨ ਤੂੰ ਉੱਠਦੀ ਆ, ਸਾਰਾ ਦਿਨ ਤੂੰ ਏਸੀ ਥੱਲੇ ਲੰਮੇ ਪਈ ਰਹਿੰਦੀ ਆ। ਉਹ ਹੁਣ ਬਿੱਲ ਤੇਰੇ ਪਿਓ ਨੇ ਤਾਰਨਾ ਵਾ।
ਮਾਤਾ ਮੇਰਾ ਵੀ ਹੱਕ ਹੈ ਘਰ ਚ ਵਾ, ਮੈਂ ਵੀ ਇਹ ਨੂੰਹ ਆ।
ਹੱਕ ਵਾ ਤੇ ਤਾਰੀ ਹੁਣ ਕਰਿਓ ਤੇ ਤਾਰਿਓ, ਮਾਤਾ ਵੱਲ ਨਾ ਧਿਆਨ ਰੱਖਿਓ ਹੁਣ, ਆਪਣੀ ਮਾਤਾ ਵੱਲ ਨਾ ਧਿਆਨ ਰੱਖਿਓ।
ਹਾਂ ਮੰਮੀ ਤੁਸੀਂ ਤੇ ਏਦਾਂ ਜਿੱਦਾਂ ਮੇਰੇ ਨਾਲ ਬੜੀ ਪੁਰਾਣੀ ਦੁਸ਼ਮਣੀ ਕੱਢਣ ਡਏ ਜੇ। ਮੰਮੀ ਨਾ ਮੈਂ ਕਿਸੇ ਦੀ ਕਦੀ ਗੱਲ ਸੁਣੀ ਹੈ ਤੇ ਨਾ ਮੈਂ ਤੁਹਾਨੂੰ ਕਦੀ ਵੱਧ ਘੱਟ ਕਿਹਾ, ਜਿਹੜਾ ਤੱਕ ਅਗਲਾ ਨਾ ਪਹਿਲ ਕਰੇ।
ਨਹੀਂ ਕੱਢਣ। ਆ
ਤੁਸੀਂ ਪਹਿਲ ਕਰਨੀ ਬੰਦ ਕਰ ਦੋ ਤੇ ਮੇਰੇ ਕੋਲ ਵੀ ਜੀ ਖਵਾਓ।
ਚੱਲ ਤੂੰ ਤੁਰੀ ਚੱਲ ਜੀ ਕਹਿਣ ਵਾਲੀ। ਭਰਜਾਈ ਤੇਰੀ ਨੇ ਆਹ ਅਕਲ ਦਿੱਤੀ ਜਿੱਦਾਂ ਉਹ ਅੱਗੋਂ ਉਹਨੇ ਉਹ ਉਹ ਕਿੱਦਾਂ ਮੰਮੀ ਮੰਮੀ ਕਰਦੀ ਤੇਰੀ ਮਾਂ ਨੂੰ।
ਨਹੀਂ ਤੁਸੀਂ ਮਿੰਟ ਬਾਅਦ ਤੇ ਮੇਰੀ ਸੱਸ ਵੀ ਮੰਮੀ ਜਿਹੜੀ ਚੰਗੀ ਉਹਨਾਂ ਦੀ ਸੱਸ ਆਪਣੇ ਵੱਲ ਵੇਖੋ ਤੁਸੀਂ।
ਵੇਖੀ ਆ ਮੈਂ ਜਿੱਦਾਂ ਦੀ ਉਹ ਵਾ।
ਮੇਰੀ ਮੰਮੀ ਤੁਹਾਨੂੰ ਕਦੀ ਉੱਚਾ ਨਹੀਂ ਬੋਲੀ।
ਆਹ ਤੇ ਉਹ ਵੇਖੀ ਆ। ਆਹ ਉੱਚਾ ਨਹੀਂ ਬੋਲੀ, ਭੁਲੇਖਾ ਮੈਨੂੰ, ਮੈਂ ਵੇਖ ਆਈ ਉਦੋਂ ਸਭ ਕੁਛ।
ਹਾਂ ਕੀ ਵੇਖ ਲਿਆ ਤੁਸੀਂ ਇੱਕ ਦਿਨ ਚ ਮੇਰੀ ਮੰਮੀ ਦਾ?
ਮੈਂ ਇੱਕ ਦਿਨ ਚੋਂ ਦੀ ਵੇਖ ਲਿਆ ਤੇ ਤੈਨੂੰ ਤੈਨੂੰ ਪਤਾ ਹੀ ਨਹੀਂ ਲੱਗਾ ਤੂੰ ਉੱਥੇ ਜੰਮੀ ਪਲੀ ਆਂ।
ਤੁਹਾਡੇ ਨਾਲੋਂ ਤਾਂ ਘੱਟ ਹੀ ਆ ਮਾਂ ਮੇਰੀ।
ਤੂੰ ਨੀ ਵੱਧ ਘੱਲ ਦਿੱਤੀ, ਤੂੰ ਤਾਂ ਮਾਂ ਦੀ ਵੀ ਮਾਂ ਵਾ। ਜੰਮ ਕੇ ਚੁੱਤ ਘੱਲ ਦਿੱਤੀ ਸ਼ੂ ਕਰਕੇ ਤੇ ਜ਼ਬਾਨ ਇਹਦੀ ਉਂਤਰੀ ਦੀ ਗੱਜ ਲੰਮੀ।
ਡੈਡੀ ਪਤਾ ਨਹੀਂ ਕਿੱਥੇ ਆ।
ਲੈ, ਡੈਡੀ ਵਿਚਾਰੇ ਉੱਥੇ ਬੈਠੇ ਸੋਚੀ ਜਾਂਦੇ ਆ ਕੀ ਮੇਰੀ ਇੱਕ ਗਲਤੀ ਨੇ ਮੇਰੇ ਸਾਰਾ ਟੱਬਰ ਹੀ ਸੁੱਕਣੇ ਪਾਤਾ। ਡੈਡੀ ਵੀ ਮੈਨੂੰ ਭਾਰ ਹੀ ਸਮਝਦੇ ਸੀਗੇ ਨਾ ਕਿ ਮੈਂ ਲਾ ਕੇ ਇਹਨੂੰ ਤੋਰਦਾ ਘਰ ਤੇ ਮੈਂ ਹੌਲੇ ਭਾਰ ਹੋ ਜਾ। ਹੁਣ ਮੈਂ ਕੀ ਕਰਾਂ ਡੈਡੀ, ਤੇਰੇ ਸਿਰ ਤੇ ਹੀ ਬੈਠੀ ਆ, ਪਰ ਤੂੰ ਮੈਨੂੰ ਭਾਰ ਕਿਉਂ ਸਮਝਦਾ ਵਾ? ਅੱਜ ਨਹੀਂ ਕੱਲ ਤੇ ਮੈਂ ਚਲੀ ਜਾਣਾ ਵਾ ਨਾ ਸਹੁਰੇ ਆਪਣੇ।
ਜਦ ਦੀ ਤੇਰੀ ਧੀ ਹੋ ਗਈ ਮਟਿਆਰ ਬਾਬਲਾ ਵੇ, ਕਿਉਂ ਸਮਝਦਾ ਮੈਨੂੰ ਸਿਰ ਤੇ ਭਾਰ ਬਾਬਲਾ ਵੇ। ਸੋਚਾਂ ਦੇ ਵਿੱਚ ਡੁੱਬਿਆ ਤੂੰ, ਸੋਚਾਂ ਦੇ ਵਿੱਚ ਡੁੱਬਿਆ ਨਾ ਸਕਦੀ ਵੇਖ ਬਾਬਲਾ ਵੇ। ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ। ਸੋਚਿਆ ਸੋਚ ਨਾ ਹੋਈਏ ਬਾਣੀ ਨਿਤ ਪੜ੍ਹਦਾ, ਸੋਚਿਆ ਸੋਚ ਨਾ ਹੋਈਏ ਬਾਣੀ ਨਿਤ ਪੜ੍ਹਦਾ। ਅਸੀਂ ਚਿੜੀਆਂ ਨੇ ਉੱਡ ਜਾਣਾ ਫਿਕਰ ਤੂੰ ਕਿਉਂ ਕਰਦਾ, ਅਸੀਂ ਚਿੜੀਆਂ ਨੇ ਉੱਡ ਜਾਣਾ ਫਿਕਰ ਤੂੰ ਕਿਉਂ ਕਰਦਾ। ਉਸ ਡਾਡੇ ਚੋਗ ਖਲਾਰੀ, ਉਸ ਡਾਡੇ ਚੋਗ ਖਲਾਰੀ ਕਿਹੜੇ ਦੇਸ਼ ਬਾਬਲਾ ਵੇ। ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ, ਧੁਰੋਂ ਲਿਖਾ ਕੇ ਲਿਆਉਂਦੀਆਂ ਧੀਆਂ ਲੇਖ ਬਾਬਲਾ ਵੇ।
ਮਨਪ੍ਰੀਤ ਸ਼ਦੈਣੇ ਰੋਣ ਡਈ ਆ ਲੱਗਦਾ ਤੂੰ, ਕੀ ਗੱਲ ਹੋਈ ਆ?
ਬਸ ਭਾਬੀ ਏਦਾਂ ਹੀ।
ਕਿਉਂ ਮਨ ਖਰਾਬ ਕਰਨ ਡਈ ਤੂੰ? ਸਹੁਰੇ ਚੱਲ ਜਾਣਾ ਹੈਂ?
ਹਾਂ, ਏਦਾਂ ਹੀ ਸੌਂਗ।
ਦੱਸ ਇਹਦੇ ਵਿੱਚ ਕੀ ਆ? ਮੈਂ ਤੇ ਆਈ, ਮੈਂ ਕਿਹਾ ਵੇਖ ਕੇ ਆਵਾਂ ਵੀ ਮਨਪ੍ਰੀਤ ਸੂਟ ਲੈਣ ਹੀ ਨਹੀਂ ਆਈ, ਕਿੰਨੇ ਦਿਨ ਹੋ ਗਏ ਆ।
ਚਲੋ ਆਜੋ ਭਾਬੀ ਅੰਦਰ।
ਕੀ ਗੱਲ ਕੀ ਆ?
ਗੱਲ ਤੇ ਭਾਬੀ ਕੁਛ ਵੀ ਨਹੀਂ ਆ, ਆਜੋ।
ਕਿਉਂ ਡਈ ਮਨ ਖਰਾਬ ਕਰਨ? ਫਿਰ ਕੀ, ਇੱਕ ਦਿਨ ਸਹੁਰੇ ਤੇ ਜਾਣਾ ਹੀ ਆ।
ਬਸ।
ਢਿੱਡ ਨੂੰ ਝੁਲਕਾ ਤੇ ਦੇਣਾ ਹੀ ਹੋਇਆ, ਉਹਨਾਂ ਕੋ ਧਰਨਾ ਹੀ ਪੈਣਾ ਵਾ। ਪਰ ਕੀ ਕਰੀਏ, ਕੰਮ ਕਰਨ ਨੂੰ ਕੋਈ ਵੀ ਜੀ ਨਹੀਂ ਕਰਦਾ। ਮੇਰੀ ਧੀ ਦੀਆਂ ਰੀਝਾਂ ਸਾਰੀਆਂ ਵਿੱਚੇ ਹੀ ਰਹਿ ਗਈਆਂ।
ਕੀ ਗੱਲ ਹੋਈ ਚਾਚੀ ਜੀ, ਤੁਸੀਂ ਰੋਣ ਡੇ ਆ? ਕੀ ਗੱਲ ਹੋਈ?
ਗੱਲ ਮਨਪ੍ਰੀਤ ਦੇ ਵਿਆਹ ਦੀਆਂ ਹੀ ਡਏ ਕਰਨ, ਗੱਲਾਂ ਸੋਚਣ ਡਏ।
ਮੈਂ ਬਾਹਰੋਂ ਮਨਪ੍ਰੀਤ ਡਈ ਸੀ ਮੁਸਕਣ ਤੇ ਮੈਂ ਕਿਹਾ ਪਤਾ ਨੀ ਕਿਉਂ ਡਈ ਇਹ ਰੋਣ, ਤੇ ਮੈਂ ਉਹਨੂੰ ਕਹਿ ਕਹਿੰਦੀ ਆ ਵੀ ਦੱਸ ਇੱਕ ਦਿਨ ਸਹੁਰੇ ਜਾਣਾ ਹੀ ਆ, ਫਿਰ ਕੀ ਤੂੰ ਰੋਣ ਕਿਉਂ ਨਹੀਂ, ਏਦਾਂ ਕਿਉਂ ਨਹੀਂ ਗੱਲ ਤੇ ਜਾਣੇ। ਤੁਸੀਂ ਵੀ ਅੰਦਰ ਏਦਾਂ ਮਨ ਖਰਾਬ ਕਰਨੇ, ਉਹਨੂੰ ਹੌਸਲਾ ਕਿਹਨੇ ਦੇਣਾ?
ਤੇ ਫਿਰ ਕੀ ਆ, ਵਿਆਹ ਹੀ ਜਾਣਾ ਤੇ ਅਸੀਂ ਛੇ ਛੇ ਚਲ ਜਿਆ ਕਰਾਂਗੇ। ਹੁਣ ਕਦੀ ਉਹ ਮਿਲਣ ਆ ਗਈ, ਕਦੀ ਅਸੀਂ ਚੱਲ ਗਏ। ਇੱਕ ਨਾ ਇੱਕ ਦਿਨ ਤੇ ਜਾਣਾ ਹੀ ਆ ਸਹੁਰੇ। ਅਸੀਂ ਵੀ ਆਏ ਆ, ਤੁਸੀਂ ਵੀ ਆਏ ਆ। ਏਦਾਂ ਮਨ ਖਰਾਬ ਕਰੀ ਜਾਓਗੇ ਤੇ ਫਿਰ।
ਨਹੀਂ ਸਰਬਜੀਤ, ਉਹਨਾਂ ਨੇ ਤਾਂ ਸਾਨੂੰ ਜਵਾਬ ਹੀ ਦੇ ਦਿੱਤਾ ਵਾ।
ਜਵਾਬ ਦੇ ਦਿੱਤਾ? ਉਹ ਕਿਉਂ?
ਉਹਨਾਂ ਨੇ ਏਦਾਂ ਸੁੱਖ ਦਾ ਵਿਆਹ ਕੀਤਾ ਸੀ
ਹੂੰ
ਤੇ ਇਹਨੇ ਸਟੇਟਸ ਵੇਖ ਲਿਆ ਗੁਰਜੋਤ ਨੇ ਤੇ ਮੁੜ ਕੇ ਦੱਸਿਆ ਸਾਨੂੰ ਵੀ ਉਹਨਾਂ ਨੇ ਵਿਆਹ ਕਰ ਲਿਆ। ਸਾਨੂੰ ਸੱਦਿਆ ਨਹੀਂ ਉਹਨਾਂ ਨੇ ਸਰਬਜੀਤ ਵਿਆਹ ਤੇ ਆਪਣੀ ਕੁੜੀ ਦੇ।
ਅੱਛਾ ਅੱਛਾ, ਉਹਨਾਂ ਦੱਸਿਆ ਹੀ ਨਹੀਂ ਸੁੱਖ ਦਾ ਵਿਆਹ ਇਹਦੀ ਸਹੇਲੀ ਦਾ?
ਨਾ। ਆਹੋ, ਦੱਸਿਆ ਨਹੀਂ ਉਹਨਾਂ ਨੇ ਕੁਛ ਵੀ। ਮੁੜ ਕੇ ਫਿਰ ਕੁੜੀ ਵੀ ਰੋਈ ਜਾਵੇ, ਮੈਂ ਵੀ ਰੋਈ ਜਾਵਾਂ। ਫਿਰ ਡੈਡੀ ਦਾ ਆਂਦਾ ਕੋਈ ਨਹੀਂ, ਤੁਸੀਂ ਰੋ ਨਾ, ਅਸੀਂ ਉੱਥੇ ਜਾ ਕੇ ਪਤਾ ਕਰ ਲੈਂਦੇ ਕੀ ਗੱਲ।
ਦੱਸ।
ਫਿਰ ਅਸੀਂ ਸਾਰੇ ਜਾਣੇ ਉੱਥੇ ਗਏ, ਉਹਨਾਂ ਨੇ ਵੀ ਸਾਨੂੰ ਬੜੀਆਂ ਗੱਲਾਂ ਕੀਤੀਆਂ, ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਅੱਛਾ, ਫਿਰ ਕੀ ਆਂਦੇ ਉਹਨਾਂ?
ਆਂਦੇ ਤੁਹਾਨੂੰ ਤਾਂ ਅਸੀਂ ਅੱਗੇ ਜਵਾਬ ਘਲਾਇਆ ਸੀ। ਸਾਨੂੰ ਤਾਂ ਸਮਝ ਹੀ ਨਹੀਂ ਲੱਗਣ ਡਈ ਕੋ।
ਤੁਹਾਡੀਆਂ ਸਾਰੀਆਂ ਤਿਆਰੀਆਂ ਕਰਾ ਕੇ, ਸਾਰੇ ਖਰਚ ਕਰਾ ਕੇ, ਸਾਰਾ ਕੁਝ ਕਰਾ ਕੇ ਜਵਾਬ ਦੇ,
ਸਾਰਾ ਕੁਝ ਸਰਬਜੀਤ ਕੀਤਾ, ਸੋਨਾ ਬਣਾਇਆ, ਕੱਪੜਾ ਬਣਾਇਆ, ਕਿਤੇ ਭੈਣ ਭਰਾਵਾਂ ਨੂੰ ਡੱਬੇ ਦੇ ਕੇ ਆਏ।
ਇੰਨਾ ਖਰਚਾ ਕੀਤਾ, ਇੰਨਾ ਖਰਚਾ ਕਰਨ ਦੇ ਉਦਾਂ ਦੇ ਤੁਸੀਂ ਹੈਂ ਬਹਿ ਕੇ ਨਹੀਂ ਵੇਖਿਆ ਕਿਤੇ ਚਾਵਾਂ ਦੇ ਨਾਲ, ਤੇ ਏਦਾਂ ਕਿੱਦਾਂ ਭਲਾ ਜਵਾਬ ਦਿੱਤਾ ਜਾਂਦਾ?
ਬੜਾ ਖਰਚਾ। ਮੇਰੀ ਧੀ ਨੂੰ ਵੀ ਇੰਨਾ ਚਾਅ ਕਿਤੇ ਅਸੀਂ ਆਖਿਆ ਸਾਨੂੰ ਚੰਗੇ ਸਾਕ ਟੱਕਰ ਗਏ ਆ, ਚੱਲ ਸਾਡੀ ਜੂਨ ਸਵਾਰੀ ਜਾਣੀ ਆ।
ਹਾਂ ਨਹੀਂ, ਸਹੇਲੀਆਂ ਹੀ ਚਲੋ ਵਧੀਆ ਹੀ ਹੈ ਨਾ, ਇੱਕ ਦੂਜੇ ਦਾ ਪਤਾ ਸੀ ਵੀ ਚੰਗੇ ਆ ਨਾ, ਤਾਂ ਹੀ ਕੀਤਾ।
ਸਹੇਲੀਆਂ ਕਰਕੇ ਤੇ ਪੁੱਛਿਆ ਨਹੀਂ ਕਿਸੇ ਨੂੰ ਸਰਬਜੀਤ, ਕੋਈ ਗੱਲ ਵੀ ਨਾ ਪੁੱਛੀ ਵੀ ਚੱਲ ਕੋਈ ਨਹੀਂ, ਲੋੜ ਹੀ ਨਹੀਂ।
ਤਾਂ ਹੀ ਪੁੱਛਣ ਦੀ ਲੋੜ ਹੀ ਨਹੀਂ ਹੁੰਦੀ, ਪਤਾ ਹੀ ਹੁੰਦਾ, ਮਿਲੀਆਂ ਵਰਤੀਆਂ ਹੁੰਦੀਆਂ, ਪਤਾ ਹੁੰਦਾ ਵੀ ਚੰਗੇ ਆ ਨਾ। ਪਰ ਆਹ ਤਾਂ ਉਹਨਾਂ ਬੜੀ ਮਾੜੀ ਕੀਤੀ ਆ। ਚਲੋ ਹੁਣ ਤੁਸੀਂ ਰੋ ਨਾ, ਕੀ ਕਰਨਾ,
ਇਹ ਤੇ ਮੈਂ ਦੂਜਾ ਸਰਬਜੀਤ ਸਾਏ ਭੰਡਣੀ ਵਾਲੀ ਗੱਲ ਹੋ ਗਈ ਸਾਡੇ ਨਾਲ ਤੇ।
ਕੀ ਕਰ ਸਕਦੇ ਆ। ਚੱਲ ਤੁਸੀਂ ਏਦਾਂ ਨਾ ਕਰੋ, ਸਾਈ ਭੰਡਣੀ ਨਹੀਂ ਹੁੰਦੀ, ਕੋਈ ਨਹੀਂ ਕਰਦੇ ਅਸੀਂ ਲਵ ਸਿੱਲਾ ਕੋਈ ਨਾ ਕੋਈ ਕਰਦੇ ਆ। ਹੁਣ ਤੁਸੀਂ ਗੱਲ ਕੀਤੀ ਆ, ਚਲੋ ਵੇਖਦੇ ਆ ਕਿਤੇ। ਮੇਰੀ ਮੰਮੀ ਦੀ ਹੈਗੀ ਰਿਸ਼ਤੇਦਾਰੀ, ਭੈਣ ਬਣੀ ਆਪਣੀ ਸਹੇਲੀ ਭੈਣ, ਉਹਦਾ ਮੁੰਡਾ ਵਾ ਵਕੀਲ।
ਅੱਛਾ।
ਤੇ ਕੋਈ ਨਹੀਂ, ਫਿਰ ਮੈਂ ਮੰਮੀ ਨਾਲ ਗੱਲ ਕਰੂੰਗੀ ਤਾਂ ਉਹਨਾਂ ਨੂੰ ਪੁੱਛ ਕੇ ਵੇਖ ਲੈਂਦੇ ਹਾਂ, ਉਹ ਵੀ ਵਿਆਹ ਲੱਭਦੇ ਫਿਰਦੇ ਕੁੜੀ, ਉਹਦੇ ਵਾਸਤੇ ਉਹਨਾਂ ਨੇ ਕਰਨਾ ਰਿਸ਼ਤਾ।
ਅਜੇ ਕੋਈ ਗੱਲ ਹੀ ਨਹੀਂ ਆਉਣ ਡਈ ਤੇ ਉਤਰਾ ਮੇਰਾ ਆਪਣਾ ਮਨ ਕਿਸੇ ਵੇਲੇ ਹੁੰਦਾ ਵੀ ਮੈਂ ਇਹਦੇ ਡੈਡੀ ਨਾਲ ਸਲਾਹ ਕਰਾਂ ਵੀ ਆਪਾਂ ਉਸੇ ਸਾਏ ਤੇ ਵਿਆਹ ਕਰ ਲਈਏ।
ਉਹਨਾਂ ਨੇ ਕੋਈ ਨਹੀਂ, ਉਹਨਾਂ ਨੇ ਲੱਭਦੇ ਫਿਰਦੇ ਆ ਕੁੜੀ ਵੀ ਸਾਨੂੰ ਪੜ੍ਹੀ ਲਿਖੀ ਕੁੜੀ ਚਾਹੀਦੀ, ਚੰਗੀ ਚਾਹੀਦੀ ਆ। ਕੋਈ ਨਹੀਂ, ਅਸੀਂ ਪੁੱਛ ਕੇ ਵੇਖ ਲਾਂਗੇ ਉਹਨਾਂ ਨੂੰ। ਸਾਨੂੰ ਕਹਿੰਦੇ ਸੀ ਕਰਾਇਓ ਰਿਸ਼ਤਾ, ਚੱਲ ਅਸੀਂ ਕੋਈ ਨਹੀਂ ਮੰਮੀ ਨੂੰ ਕਹੋ।
ਕੀ ਕਰਦਾ ਮੁੰਡਾ?
ਮੁੰਡਾ ਵਕੀਲ ਆ।
ਅੱਛਾ।
ਵਕੀਲ ਆ ਮੁੰਡਾ, ਪੜ੍ਹਿਆ ਲਿਖਿਆ ਚੰਗਾ ਵਾ, ਸੁਭਾਅ ਵਧੀਆ ਵਾ, ਵੈਸ਼ਨੋ ਆ, ਖਾਂਦਾ ਪੀਂਦਾ ਨਹੀਂ ਕੁਛ ਵੀ ਹੈ, ਬੜੇ ਚੰਗੇ ਬੀਬੇ ਆ।
ਕੋਈ ਨੀ,
ਤੇ ਕੋਈ ਨਹੀਂ,
ਇਹਦੇ ਡੈਡੀ ਨੂੰ ਫਿਰ ਪੁੱਛ ਕੇ ਤੇ ਫਿਰ ਮੈਂ ਦੱਸੂਗੀ, ਕੋਈ ਗੱਲ ਨੀ।
ਕੋਈ ਨਹੀਂ, ਫਿਰ ਮੰਮੀ ਨੂੰ ਮੈਂ ਪੁੱਛੂੰਗੀ ਵੀ ਗੱਲਬਾਤ ਕੋਈ ਨਹੀਂ ਕਰਾਂਗੇ ਠਹਿਰ ਕੇ, ਤੁਸੀਂ ਹੌਸਲਾ ਰੱਖੋ।
ਚੰਗਾ।
ਤੇ ਕੋਈ ਨਹੀਂ, ਸਾਏ ਭੰਡਣੀ ਨਹੀਂ ਹੋਣ ਦਿੰਦੇ ਉਹ, ਸਾਏ ਤੇ ਵੇ- ਮਹਾਰਾਜ ਕਰ ਦੂ ਆਪੇ ਸਾਰਾ ਕੁਛ ਠੀਕ।
ਠੀਕ ਆ।
ਕੀ ਕਰਨਾ, ਦੁੱਖ ਤਾਂ ਬੜਾ ਵੱਡਾ ਪਾਇਆ ਉਹਨਾਂ ਨੇ, ਉਹ ਗੱਲ ਇੰਨੀ ਚਿੰਤਾ, ਇੰਨੀ ਟੈਨਸ਼ਨ।
ਧੀਆਂ ਵਾਲਿਆਂ ਨੂੰ ਬੜਾ ਹੁੰਦਾ ਵਾ ਦੁੱਖ। ਮੁੰਡੇ ਵਾਲਿਆਂ ਨੂੰ ਵੇਖੋ ਕਿੱਦਾਂ ਝੱਟ ਜਵਾਬ ਦੇ ਦਿੰਦੇ ਆ, ਬੜੀ ਸੌਖੀ ਗੱਲ ਆ।
ਉਹਨਾਂ ਨੂੰ ਤਾਂ ਕੋਈ ਪਰਵਾਹ ਹੀ ਨਹੀਂ ਗੀ। ਉਹ ਤੇ ਕਿਤੇ ਉਹਦੀ ਜਠਾਣੀ ਇੰਨੀ ਤੇਜ਼, ਕਿਤੇ ਇੰਨੀਆਂ ਗੱਲਾਂ ਕਰੇ, ਕਿਤੇ ਘਰ ਗਿਆਂ ਦੀ ਉਹਨੇ ਸ਼ਰਮ ਨਹੀਂ ਕੀਤੀ ਵੀ ਏਦਾਂ ਮੈਂ ਹੁਣ ਹੀ ਨਾ ਬੋਲਾਂ, ਵੀ ਜੇ ਰਿਸ਼ਤਾ ਨਹੀਂ ਰੱਖਣਾ ਤੇ ਬੰਦਾ ਬੋਲੇ ਚੱਜ ਨਾਲ।
ਉਹਨਾਂ ਵਾਸਤੇ ਬੜੀ ਸੌਖੀ ਗੱਲ ਆ ਨਾ। ਹੂੰ।
ਉਹਦੀ ਮਾਂ ਜਵਾਬ ਦਿੰਦੀ ਨਾ ਦਿੰਦੀ, ਉਹਦਾ ਬਾਕੀ ਪਰਿਵਾਰ ਬੈਠਾ ਸੀ ਉਹ ਗੱਲ ਕਰਦੇ।
ਹਾਂਜੀ ਹਾਂਜੀ। ਅਗਲੇ ਦਾ।
ਇਹ ਗਾੜੀ ਗਾੜੀ ਜਠਾਣੀ ਪ੍ਰਧਾਨ, ਇਹਨੇ ਬਲਜੀਤ ਨੇ ਸਾਰੀਆਂ ਗੱਲਾਂ ਕੀਤੀਆਂ।
ਹਾਂਜੀ। ਦੱਸ।
ਫਿਰ ਵੀ ਸਾਨੂੰ ਬੜਾ ਦੁੱਖ ਹੋਇਆ ਵੀ ਇਹਨੂੰ ਕਹਿਣਾ ਨਹੀਂ ਚਾਹੀਦਾ ਏਦਾਂ ਘਰ ਗਿਆ।
ਹਾਂਜੀ ਹਾਂਜੀ, ਉਹਦੀ ਕੁੜੀ ਦੀ ਮਾਂ ਜੋ ਮਰਜ਼ੀ ਕਹਿੰਦੀ, ਉਹ ਗੱਲ ਕਰਦੀ, ਜਿੱਦਾਂ ਮਰਜ਼ੀ ਕਰਦੀ ਹੈ ਨਾ।
ਕਹਿੰਦੀ। ਮਨਪ੍ਰੀਤ, ਚਾਹ ਬਣਾ ਭਾਬੀ ਆਪਣੀ ਵਾਸਤੇ।
ਨਹੀਂ, ਮੈਂ ਚਾਹ ਨਹੀਂ ਪੀਣੀ।
ਹਾਂ।
ਮੈਂ ਜਾਵਾਂ, ਜਾ ਕੇ ਕੰਮ ਕੁਮ ਕਰਨਾ ਵਾ। ਚੱਲ ਹੁਣ ਤੁਸੀਂ ਹੌਸਲਾ ਰੱਖੋ, ਕੋਈ ਨਹੀਂ ਚਾਚੀ ਜੀ, ਕੀ ਕਰਨਾ ਫਿਰ।
ਕੋਈ ਨੀ, ਮੰਮੀ ਆਪਣੀ ਨੂੰ ਪੁੱਛੀ ਫਿਰ ਚੰਗਾ।
ਹਾਂ, ਕੋਈ ਨਹੀਂ ਪੁੱਛੂਗੀ। ਓਦਾਂ ਤੁਸੀਂ ਗੱਲ ਹੀ ਨਹੀਂ ਕੀਤੀ, ਸਗੋਂ ਪਹਿਲਾਂ ਗੱਲ ਕਰਦੇ ਤਾਂ ਉਹ ਗੱਲ ਕਿੰਨੀ ਟੈਨਸ਼ਨ ਵਿੱਚ ਹੀ ਬੰਦਾ ਆਉਂਦਾ ਘੜੀ ਬਹਿੰਦਾ ਵਾ ਹੈਂ, ਦੁੱਖ ਸੁੱਖ ਸੁਣਦਾ ਵਾ।
ਬੜੀ ਟੈਨਸ਼ਨ। ਹੂੰ।
ਤੁਸੀਂ ਗੱਲ ਹੀ ਨਹੀਂ ਕੀਤੀ। ਮੈਂ ਤੇ
ਏਦਾਂ ਹੀ ਨਹੀਂ ਕੀਤੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਖਰਿਆ ਕੋਈ ਹੱਲ ਹੋ ਹੀ ਜਾਊ।
ਮੈਂ ਤੇ ਬੜੇ ਚਾਅ ਨਾਲ ਆਈ ਆ, ਮੈਂ ਕਿਹਾ ਸੂਟ ਦੇ ਕੇ ਆਉਂਦੀ ਮਨਪ੍ਰੀਤ ਦੇ, ਆਏ ਨਹੀਂ ਆ ਲੈਣ, ਸ਼ਾਇਦ ਬਿਜੀ ਹੋਣੇ ਕੰਮ ਕੁਮ ਚ ਤਾਂ ਨਹੀਂ ਆਏ। ਤੇ ਆਪ ਹੀ ਫੜਾ ਆਉਂਦੀ, ਨਾਲੇ ਵੇਖ ਆਉਂਦੀ ਕੀ ਕਰਦੀਆਂ ਵਾ। ਪਰ ਮੈਨੂੰ ਆਹ ਗੱਲ ਦਾ ਥੋੜੀ ਪਤਾ ਸੀ ਗਾੜੀ ਕੀ ਗੱਲ ਆ ਨਾ। ਚਲੋ ਹੁਣ ਹੌਸਲਾ ਰੱਖੋ, ਕੀ ਕਰਨਾ।
ਚੰਗਾ।
ਮਨਪ੍ਰੀਤ ਨੂੰ ਵੀ ਤੁਹਾਡੇ ਇੱਕ ਦੂਜੇ ਦਾ ਹੌਸਲਾ ਨਾ, ਤੁਸੀਂ ਲਈ ਜਾਓ, ਉਹਨੇ ਟੈਨਸ਼ਨ ਲਈ ਜਾਣੀ। ਚੱਲ ਚੰਗਾ ਮਨਪ੍ਰੀਤ, ਹੈਂ, ਟੈਨਸ਼ਨ ਨਾ ਲੈ ਮੇਰੀ ਭੈਣ, ਹੈਂ, ਫਿਰ ਕੀ ਆ। ਮਹਾਰਾਜ ਹਰ ਇੱਕ ਕਿੰਨਾ ਕੁ ਚੰਗਾ ਨਾ ਕਰੂਗਾ ਗਾੜੀ, ਹਨਾ। ਟੈਨਸ਼ਨ ਲਿਆ ਕੀ ਹੋ ਜਾਣਾ ਵਾ, ਪਰਮਾਤਮਾ ਨੇ ਕੀਤਾ ਕਿੰਨਾ ਕੁ ਵਧੀਆ ਲਿਖਿਆ, ਇਹ ਤੋਂ ਵੀ ਕਿਤੇ ਵਧੀਆ ਨਹੀਂ ਲਿਖਿਆ ਤੇਰੇ ਸੰਜੋਗਾਂ ਦੇ ਕਰਮਾਂ 'ਚ ਹਨਾ। ਆਪਣੀ ਮੰਮੀ ਨੂੰ ਵੀ ਹੌਸਲਾ ਦੇ ਤਾਂ ਆਪ ਵੀ ਹੈਂ, ਸਾਰੇ ਜਾਣੇ ਖੁਸ਼ ਰਹੋ। ਹੁਣ ਕੀ ਕਰਨਾ ਫਿਰ, ਉਹ ਗੱਲ ਹੁੰਦਾ ਤੇ ਬੜਾ ਵਾ, ਬੜੀ ਟੈਨਸ਼ਨ ਹੁੰਦੀ ਹੈ।
ਬਹਿ ਜਾਓ, ਚਾਹ ਬਣਾ ਲੈਂਦੀ ਆ ਘੁੱਟ ਘੁੱਟ।
ਨਹੀਂ, ਚਾਹ ਨਹੀਂ ਪੀਣੀ, ਮੈਂ ਜਾ ਕੇ ਕੰਮ ਕੁਮ ਕਰਨਾ, ਸੂਟ ਵੀ ਸੀਨੇ ਸੀ, ਦੇਣੇ ਸੀ ਕਿਸੇ ਦੇ।
ਠੀਕ।
ਹੂੰ, ਠੀਕ ਆ।
ਕੋਈ ਨੀ ਮਨਪ੍ਰੀਤ, ਤੂੰ ਨਾ ਟੈਨਸ਼ਨ ਲੈ। ਕਈ ਵਾਰ ਕਈਆਂ ਲੋਕਾਂ ਨੂੰ ਨਾ ਠੂਠਾ ਭੱਜ ਕੇ ਤੇ ਛੰਨਾ ਜੁੜ ਜਾਂਦਾ ਹੁੰਦਾ ਵਾ, ਤੇ ਸਮਝੋ ਸਾਡੇ ਵਾਸਤੇ ਠੂਠਾ ਹੀ ਏ, ਚੰਗਾ ਹੋਇਆ ਮਹਾਰਾਜ ਕੀਤਾ ਆਪੇ ਜਿੱਦਾਂ ਦੇ ਛੰਨਾ ਜੁੜ ਜਾਣਾ ਚੰਗਾ ਹੀ ਦਊਗਾ। ਨਾ ਪੁੱਤ ਟੈਨਸ਼ਨ ਲੈ, ਅੱਜ ਤੋਂ ਬਾਅਦ ਰੋਣਾ ਨਹੀਂ ਤੂੰ, ਠੀਕ ਵਾ? ਏਦਾਂ ਭੈਣ ਭਰਾ ਵੀ ਜਦੋਂ ਆਉਂਦੇ ਆ ਨਾ ਮੁੜ ਕੇ, ਕਈ ਹੁੰਦੇ ਗੱਲ ਸੁਣਨ ਵਾਲੇ ਭੈਣ ਭਰਾ ਤੇ ਕਈ ਹੁੰਦੇ ਮੁੜ ਕੇ ਗੱਲਾਂ ਕਰਨ ਵਾਲੇ ਬਾਹਰ, ਤੈਨੂੰ ਪਤਾ ਨਾ ਕਿ ਡੈਡੀ ਤੇਰੇ ਨੇ ਗੁੱਸੇ ਹੋਣਾ। ਤੂੰ ਕੋਈ ਗੱਲ ਨਹੀਂ ਕਰਨੀ ਚੰਗਾ, ਚੁੱਪ ਕਰ ਜਾ ਬਸ। ਹਾਂ ਰੱਖ ਰਸੋਈ ਚ ਗੰਢਾ, ਕੋਈ ਨਹੀਂ ਮੈਂ ਬਾਅਦ ਚ ਚੀਰ ਲੈਨੀ ਆ, ਲੈ ਜਾ।
ਨਹੀਂ ਹੁਣ ਏਦਾਂ ਕਿੰਨਾ ਕੁ ਚਿਰ ਮੂੰਹ ਲਮਕਾ ਕੇ ਬੈਠੇ ਰਹਿਣਾ, ਏਦਾਂ ਸਾਰੇ ਜਾਣੇ ਕਰੀ ਜਾਵਾਂਗੇ ਤੇ ਫੇਰ ਕਿੱਦਾਂ ਝੱਟ ਲੰਘਣਾ ਸਾਡੇ ਘਰ ਦਾ।
ਪਰ ਸਾਡੇ ਨਾਲ ਤੇ ਜੱਗੋਂ ਤੇਰਵੀਂ ਹੋਈ ਨਾ।
ਜੱਗੋ ਤੇਰਵੀਂ ਤੇ ਹੋਈ ਤੇ ਓਦਾਂ ਨਾ ਥੋੜਾ ਜਿਹਾ ਮੈਨੂੰ ਹੌਸਲਾ ਜਿਹਾ ਹੋ ਗਿਆ ਵਾ। ਆ ਸਰਬਜੀਤ ਆਏ ਸੀ ਕੱਪੜੇ ਦੇਣ ਇਹਦੇ ਮਨਪ੍ਰੀਤ ਦੇ ਸੀਤੇ ਸੀ ਜਿਹੜੇ, ਤੇ ਉਹ ਵੀ ਏਦਾਂ ਪੁੱਛਣ ਡੈ ਪਈ ਤੇ ਮੇਰਾ ਵੀ ਨਾ ਮਨ ਖਲੋ ਗਿਆ ਤੇ ਆਂਦੀ ਆ, ਮੈਂ ਕਿਹਾ ਮੈਂ ਤੇ ਸਾਡਾ ਤੇ ਮੈਂ ਕਿਹਾ ਸਾਈ ਭੰਡਣੀ ਹੋ ਗਈ ਆ।
ਹੂੰ। ਹੂੰ।
ਆਂਦੀ ਵੀ ਨਹੀਂ ਸਾਈ ਭੰਡਣੀ ਨਹੀਂ ਹੋਣ ਦਿੰਦੇ, ਮੇਰੀ ਨਾ ਮਾਸੀ ਦਾ ਮੁੰਡਾ ਵਾ ਰਿਸ਼ਤੇ ਵਾਸਤੇ।
ਹੂੰ। ਹੂੰ। ਨਹੀਂ ਤੇਰਾ ਦਿਮਾਗ ਖਰਾਬ ਆ?
ਕਿਉਂ?
ਸਰਬਜੀਤ ਵਾਲਾ ਰਿਸ਼ਤਾ ਬਣ ਜੂਗਾ?
ਸਰਬਜੀਤ ਦੀ ਸਕੀ ਮਾਸੀ ਨੀ ਗੀ, ਸਰਬਜੀਤ ਦੀ ਮੰਮੀ ਦੀ ਸਹੇਲੀ ਬਣੀ ਆ ਕੋਈ, ਉਹਦਾ ਮੁੰਡਾ ਵਾ।
ਹਾਂ। ਅੱਛਾ। ਮਾਸੀ ਦੇ ਮੁੰਡੇ ਤੋਂ ਤਾਂ ਅੱਗੇ ਸਿਆਪਾ ਪਿਆ ਸੀ।
ਹਾਏ ਹਾਏ ਤੁਸੀਂ ਸਮਝਦੇ ਨਹੀਂ ਆ, ਉਹਦਾ ਮੈਂ ਕਿਹਾ ਗਾਂਹ ਦੀ ਗਾਂਹ ਰਿਸ਼ਤੇਦਾਰੀ ਚੋਂ ਮਾਸੀ ਦਾ ਮੁੰਡਾ ਵਾ। ਹੁਣ ਜ਼ਰੂਰੀ ਥੋੜਾ ਵੀ ਸਾਰੇ ਇੱਕੋ ਜਿਹੇ ਹੀ ਹੁੰਦੇ ਆ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਆਂਦੀ ਵਕੀਲ ਵਾ ਮੁੰਡਾ ਤੇ ਉਸੇ ਸਾਏ ਤੇ ਆਂਦੀ ਰਿਸ਼ਤਾ ਕਰ ਦਿੰਨੇ ਆ।
ਅਜੇ ਤੇ ਦਵਿੰਦਰ ਮੇਰਾ ਮਨ ਹੀ ਨਹੀਂ ਮੰਨਦਾ ਹੁਣ, ਪਹਿਲੀ ਗੱਲ ਇਹ।
ਪਰ ਸਾਡਾ ਇੰਨਾ ਖਰਚਾ ਹੋਇਆ, ਸਭ ਕੁ ਹੋਇਆ, ਸਾਡੀ ਬੇਇੱਜ਼ਤੀ ਬੜੀ ਹੋ ਜਾਣੀ ਜੇ ਆਪਾਂ ਨਾ ਕੀਤਾ ਤੇ।
ਕਿਉਂਕਿ ਆਹੋ ਇਹ ਵੀ ਗੱਲ ਸੋਚੀ ਦੀ ਉਦਾਂ ਤੇ।
ਹੁਣ ਕਿਸੇ ਨੂੰ ਪਤਾ ਕਿਸੇ ਨੂੰ ਨਹੀਂ ਪਤਾ ਹਜੇ, ਅਜੇ ਤਾਂ ਜ਼ਿਆਦਾ ਸਾਨੂੰ ਹੀ ਪਤਾ ਲੱਗਾ ਤੇ ਜਾਂ ਹੁਣ ਸਰਬਜੀਤ ਆਈ ਤੇ ਇਹਨੂੰ ਪਤਾ ਲੱਗਾ ਵਾ।
ਦਵਿੰਦਰ ਪਿੰਡ 'ਚ ਸਾਰੇ ਪਤਾ ਲੱਗ ਗਿਆ।
ਉਹ ਕਿੱਦਾਂ?
ਲੱਗਣਾ ਕੋ
ਤੇ ਲੱਗਣਾ ਨੂੰ ਅਸੀਂ ਕਿਹੜਾ ਦੱਸਿਆ ਹਜੇ ਕੋਈ ਗੱਲ?
ਨਹੀਂ ਮੈਂ ਦੱਸ ਕੇ ਤੇ ਆਇਆ ਸੀ ਮੈਂ।
ਆਪਾਂ ਵਿਆਹ ਹੀ ਦੱਸਿਆ ਵਾ ਆਪਾਂ, ਹਟਿਆ ਥੋੜਾ।
ਉਹ ਵਿਆਹ ਦੱਸਿਆ ਸੀ ਤੇ ਉਹਨਾਂ ਨੇ ਦੱਸ ਦਿੱਤਾ ਵੀ ਉਹ ਕੋਈ ਹੈ- ਉਹ ਹੈਗਾ ਵਾ ਪਰਲੇ ਬੰਨੇ ਕਿਹੜਾ ਸੰਤੋਖ ਕਿ ਉਹਦੀ ਇੱਕ ਮੁੰਡੇ ਦਾ ਵਿਆਹ ਕਿ ਕੁੜੀ ਦਾ ਵਿਆਹ ਹੀ ਉਹ।
ਹਾਂ।
ਉਹ ਕਿਤੇ ਆਇਆ ਸੀ ਲੱਗਣ ਵੱਲ।
ਹੂੰ।
ਉਹ ਆਂਦੀ ਆ ਵੀ ਇਸੇ ਸਾਈ ਤੇ ਤੇ ਸਾਨੂੰ ਉਹਨਾਂ ਦੇ ਘਰ ਵਿਆਹ ਵਾ।
ਅੱਛਾ।
ਉਹਨਾਂ ਨੇ ਸਾਈ ਨਹੀਂ ਉਹਨਾਂ ਕੋ ਫੜੀ।
ਫੇਰ
ਫੇਰ ਕਾਹਦੇ ਮੈਂ ਕਿਹਾ ਵੀ ਲੱਗਣਾ ਕੋਈ ਸਾਰੇ ਪ- ਪਤਾ ਲੱਗ ਗਿਆ ਵੀ ਸਾਰੇ ਵੀ ਪਿੰਡ 'ਚ ਵੀ ਵਿਆਹ ਵਾ, ਉਹਨਾਂ ਦੀ ਕੁੜੀ ਦਾ ਵਿਆਹ ਵਾ।
ਆਹੋ ਉਹ ਤੇ ਗੱਲ ਇਹੋ ਤੇ ਗੱਲ ਮੈਂ ਸਮਝੀ ਵਿਆਹ
ਤੇ ਹੁਣ ਸਾਰੇ ਪਿੰਡ 'ਚ ਧੁੰਮਿਆ ਵਾ ਤੇ ਹੁਣ ਇਹ ਆ ਵੀ ਉਧਰੋਂ ਜਵਾਬ ਹੋਇਆ ਤੇ ਹੁਣ ਕਿੱਦਾਂ ਲੋਕਾਂ ਨੇ ਕਈ ਗੱਲਾਂ ਕਰਨੀਆਂ, ਇੱਕ ਦਾਗ ਲੱਗਣ ਵਾਲੀ ਗੱਲ ਤੇ ਹੋ ਗਈ ਹੈ ਨਾ।
ਤਾਈਓ ਤੇ ਮੈਂ ਨਹੀਂ ਉਸੇ ਸਾਏ ਤੇ ਕਰ ਦਈਏ ਫਿਰ।
ਹੂੰ ਕਿਸੇ ਨੇ ਪੁੱਛਣਾ ਹਾਏ ਹਾਏ ਕੀ ਗੱਲ ਹੋਈ, ਹਾਏ ਹਾਏ ਕੀ ਗੱਲ ਹੋਈ। ਹੂੰ। ਬੁੜੀਆਂ ਤੇ ਮੂੰਹ ਜੋੜ ਜੋੜ ਗੱਲਾਂ ਕਰਦੀਆਂ, ਪਤਾ ਨਾ ਤੈਨੂੰ ਪਿੰਡਾਂ ਦੇ ਵਿੱਚ।
ਉਹ ਤੇ ਮੈਨੂੰ ਵੀ ਪਤਾ ਵੀ ਦਾਤੀ ਨੇ ਇੱਕ ਪਾਸੇ ਦੰਦੇ ਆ ਦੁਨੀਆ ਨੂੰ ਦਵੱਲੇ ਹੀ ਆ, ਉਹ ਤੇ ਮੈਨੂੰ ਵੀ ਪਤਾ ਵਾ। ਤਾਂ ਹੀ ਤੇ ਫਿਰ ਮੈਂ ਮੁੜ ਮੁੜ ਤੁਹਾਡੇ ਨਾਲ ਹੁਣ ਉਹ ਗੱਲ ਕਰੀ ਜਾਂਦੀ ਵੀ ਆਪਾਂ ਉਸੇ ਸਾਏ ਤੇ ਕਰ ਦਈਏ ਫਿਰ। ਜੇ ਚੰਗਾ ਲੱਗੂ ਤੇ ਕਰ ਲੈਨੇ ਆ, ਕਰਨਾ ਤੇ ਹੈ ਹੀ ਆ, ਧੀਆਂ ਘਰ ਰੱਖੀਆਂ ਜਾਣੀਆਂ ਵਾ।
ਦੰਦਰ ਇਹ ਤੇ ਰਾਜੇ ਰਾਣਿਆਂ ਨੇ ਰੱਖੀਆਂ,
ਫੇਰ।
ਜੇ ਘਰ ਰੱਖਣ ਵਾਲੀਆਂ ਗੱਲਾਂ ਹੁੰਦੀਆਂ ਫਿਰ ਤੇ ਗੱਲ ਹੀ ਕੋਈ ਨਹੀਂ, ਤੇ ਜੇ ਘਰ ਉਹ ਗੱਲ ਵੀ ਫਿਰ ਸੰਸਾਰ ਨਹੀਂ ਗੜੀ ਚੱਲਣਾ, ਠੀਕ ਨਹੀਂ। ਤੇ ਚਲੋ ਕੋਈ ਨਹੀਂ, ਵੇਖ ਲਓ ਫਿਰ ਜਿੱਦਾਂ ਮਨਪ੍ਰੀਤ ਨੂੰ ਪੁੱਛ ਲਾ ਕੀ ਆਂਦੀ ਆ, ਪਰ ਉਹਨੇ ਵੀ ਕੀ ਕਹਿਣਾ, ਉਹ ਤੇ ਅਸੀਂ ਆਪਣੀ ਮਰਜ਼ੀ ਨਾਲ ਹੀ ਕਰਨਾ ਵਾ।
ਗੁਰਜੋਤ, ਮੈਂ ਇੱਕ ਗੱਲ ਕਰਨੀ।
ਕੀ ਹੋਇਆ ਦੀਦੀ, ਕੀ ਗੱਲਾਂ ਕਰਦੇ? ਹਾਂਜੀ।
ਮੰਮੀ ਨਾ ਉਹ ਸਲਾਹ ਕਰਨ ਡਏ ਜਿਹੜਾ ਭਾਬੀ ਦੱਸ ਕੇ ਗਈ ਨਾ ਮੁੰਡੇ ਵਕੀਲ ਬਾਰੇ, ਵੀ ਉਹਦੇ ਨਾਲ ਰਿਸ਼ਤਾ ਕਰ ਦਿੰਦੇ ਨੇ ਤੇ ਉਸੇ ਤਰੀਕੇ ਕਰ ਦਿੰਦੇ ਨੇ।
ਅੱਛਾ, ਮਤਲਬ ਵਕੀਲਣ ਬਣਨਾ ਹੁਣ ਤੂੰ।
ਵਕੀਲਾਂ ਨੂੰ ਗੁਰਜੋਤ ਕਾਹਦੀ ਬਹਾਨਾ, ਤੂੰ ਤਾਂ ਮਜ਼ਾਕ ਕਰਦਾ ਵਾ। ਮੇਰਾ ਨੀ ਮਨ ਹੈਗਾ ਕਿ ਮੈਂ ਉੱਥੇ ਰਿਸ਼ਤਾ ਕਰਾਂ।
ਕੋਈ ਨੀ, ਤੇਰੀ ਮਰਜ਼ੀ ਤੋਂ ਬਿਨਾਂ ਥੋੜੀ ਕਰ ਦੇਣਾ ਮੰਮੀ ਡੈਡੀ ਨੇ, ਪੁੱਛ ਕੇ ਹੀ ਕਰਨਗੇ।
ਪਰ ਹੁਣ ਉਹਨਾਂ ਨੇ ਵੀ ਵੇਖਣਾ ਵਾ ਨਾ, ਖਰਚਾ ਤੇ ਤੇਰੇ ਸਾਹਮਣੇ ਕਿੰਨਾ ਲੱਗਾ, ਪੈਲਸ ਦੀਆਂ ਸਾਈਆਂ ਸਾਰਾ ਕੁਛ, ਉਹ ਵਾਪਸ ਤੇ ਆਉਣਾ ਨਹੀਂ ਆ। ਜਿਹੜੀ ਸਾਈ ਦੇਤੀ ਉਹ ਤੇ ਕਿਤੋਂ ਵੀ ਨਹੀਂ ਵਾਪਸ ਆਉਣੀ, ਜਿਹੜਾ ਕੱਪੜਾ ਲੈਣ ਤਾਂ ਉਹ ਵੀ ਕਿਹੜਾ ਅਸੀਂ ਵਾਪਸ ਕਰ ਆਉਣਾ ਵਾ। ਨਾਨਕਿਆਂ ਤੱਕ ਦੇ ਖਰਚੇ ਹੋ ਗਏ ਆ। ਤੇ ਤੂੰ ਕਹਿ ਹਾਂ ਇਹਨਾਂ ਨੂੰ ਵੀ ਮੈਂ ਨਹੀਂ ਕਰਨਾ ਅਜੇ ਰਿਸ਼ਤਾ।
ਕੋਈ ਨੀ, ਕਹਿ ਦਿੰਦੇ ਦੋਵੇਂ ਜਣੇ ਰਲ ਮਿਲ ਕੇ, ਉਹਨਾਂ ਨੇ ਕਿਹੜੀ ਗੱਲ ਆ।
ਆਹੋ, ਆਉਂਦੇ ਆ ਤੇ ਫਿਰ ਕਹਿ ਲੈਂਦੇ ਆ, ਹੁਣ ਕੀ ਕਰਨਾ ਵਾ।
ਹਾਂਜੀ।
ਡਰਦੇ ਵੀ ਆ ਨਾ ਵੀ ਲੋਕਾਂ ਨੇ ਗੱਲਾਂ ਕਰਨੀਆਂ ਵਾ, ਹੁਣ ਮੈਂ ਵੀ ਦੱਸ ਕੀ ਕਰਾਂ।
ਲੋਕਾਂ ਦੀ ਕਿਹੜੀ ਗੱਲ, ਲੋਕਾਂ ਨੇ ਤੇ ਕਰਨੀਆਂ ਹੀ ਗੱਲਾਂ, ਲੋਕਾਂ ਨੂੰ ਤੇ ਕੋਈ ਬਸ ਗੱਲ ਚਾਹੀਦੀ ਆ। ਕੋਈ ਨੀ, ਕਰਦੇ ਗੱਲ।
ਕੀ ਡੇ ਸਲਾਹਾਂ ਕਰਨ?
ਸਲਾਹਾਂ ਕੁਛ ਨੀ, ਇਹ ਹੋਣ ਡਿਆ ਸੀ ਹਜੇ ਰਿਸ਼ਤਾ ਨਹੀਂ ਕਰਨਾ ਦੀਦੀ ਦਾ।
ਪੁੱਤ, ਮੁੰਡਾ ਤੇ ਵਕੀਲ ਵਾ।
ਕੋਈ ਨੀ, ਹਜੇ ਰੁਕ ਕੇ ਕਰਾਂਗੇ ਰਿਸ਼ਤਾ, ਹਜੇ ਕਿਹੜਾ ਵੀ ਕਾਹਲੀ ਇੰਨੀ।
ਚੱਲ ਪੁੱਤ, ਤੁਸੀਂ ਨਾ ਟੈਨਸ਼ਨ ਲਓ, ਕੋਈ ਨਹੀਂ, ਆਪਾਂ ਸੋਚਾਂਗੇ ਵਿਚਾਰਾਂਗੇ, ਕਰਨਾ ਕਿ ਨਹੀਂ ਕਰਨਾ ਉਹ ਤੇ ਬਾਅਦ ਦੀਆਂ ਗੱਲਾਂ ਨਾ।
ਹਾਂਜੀ।
ਹਾਂ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲੈ ਮੇਰਾ ਪੁੱਤ। ਤੂੰ ਐਵੇਂ ਜਾਣ ਕੇ ਨਿੱਕਾ ਜਿਹਾ ਹੈਗਾ ਵਾ ਅਜੇ, ਤੂੰ ਜਵਾਨ ਹੋਣ ਦੀ ਤੇਰੀ ਉਮਰ ਆ, ਤੂੰ ਟੈਨਸ਼ਨਾਂ ਕਾਹਤੋਂ ਲੈਣਾ ਏਦਾਂ? ਮੈਂ ਜੋ ਅਜੇ ਬੈਠਾ ਨਾ ਪੁੱਤ, ਟੈਨਸ਼ਨਾਂ ਲੈਣ ਨੂੰ ਆਪਾਂ ਹੈਗੇ ਪੁੱਤ।
ਹਾਂਜੀ। ਹੂੰ।
ਕੋਈ ਨਹੀਂ, ਤੂੰ ਨਹੀਂ ਚਿੰਤਾ ਕਰਨੀ, ਚੰਗਾ? ਹਾਂ, ਤੂੰ ਵੀ ਚਿੰਤਾ ਨਹੀਂ ਕਰਨੀ।
ਹਾਂਜੀ।
ਟੈਨਸ਼ਨਾਂ ਤੇ ਡੈਡੀ ਜੀ ਉਹਨਾਂ ਨੇ ਨਹੀਂ ਵੇਖਿਆ ਵੀ ਨਿੱਕਾ ਜਿਹਾ ਵਾ, ਉਹਨਾਂ ਨੇ ਪਾਉਣ ਵਾਲਿਆਂ ਨੇ ਪਾਤੀਆਂ, ਹੁਣ ਇੱਧਰ ਤੇ ਲੈਣੀਆਂ ਹੀ ਆ ਟੈਨਸ਼ਨਾਂ।
ਕੋਈ ਨਹੀਂ ਪੁੱਤ।
ਨਾਲੇ ਮੈਂ ਤੇ ਓਦਾਂ ਵੀ ਤੁਹਾਨੂੰ ਭਾਰ ਹੀ ਲੱਗਦੀ ਵੀ ਇਹਨੂੰ ਬਸ ਵਿਆਹੀਏ ਤੇ ਭਾਰ ਲਾ ਦਈਏ।
ਨਹੀਂ ਨਹੀਂ ਪੁੱਤ, ਭਾਰ ਕਿਉਂ ਆ? ਨਾ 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 ਮੇਰਾ ਪੁੱਤ ਵਾ ਕੇ ਭਾਰ ਕਿਉਂ ਆ? ਤੂੰ ਤੇ ਸਾਡੇ ਘਰ ਦਾ ਸ਼ਿੰਗਾਰ ਆ, ਮੇਰਾ ਧੀ ਆ। ਕੋਈ ਗੱਲ ਨਹੀਂ ਕੀ ਇਹੋ ਜਿਹੀਆਂ ਟੈਨਸ਼ਨਾਂ ਨਹੀਂ ਲਈਦੀਆਂ ਹੁੰਦੀਆਂ। ਬਾਕੀ ਪੁੱਤ ਉੱਤੋਂ ਤੇ ਸਾਰੀ ਦੁਨੀਆ ਚੰਗੀ ਹੁੰਦੀ ਆ, ਇਹਦੇ ਮਿਲਿਆਂ ਵਰਤਿਆਂ ਪਤਾ ਲੱਗਦਾ ਵੀ ਕੌਣ ਕਿੱਦਾਂ ਦਾ ਤੇ ਕੌਣ ਕਿੱਦਾਂ ਦਾ।
ਸਹੀ ਗੱਲ ਆ ਡੈਡੀ ਜੀ।
ਠੀਕ ਨਹੀਂ? ਹਾਂ, ਤੂੰ ਨਾ ਕੋਈ ਫਿਕਰ ਨਹੀਂ ਕਰਨਾ ਮੇਰੇ ਪੁੱਤ ਨੇ, ਕੋਈ ਨਹੀਂ।
ਉਹਨੇ ਕਹਿਣਾ ਉਹਨੇ ਕਹਿਣਾ ਮੇਰੇ ਘਰ ਵਾਲੇ ਬੜੇ ਚੰਗੇ ਆ, ਤੇ ਜਿਹੜਾ ਨਾਲ ਜਿਹਦੇ ਨਾਲ ਵਿਆਹੀ ਗਈ ਆ ਸਾਬੀ, ਉਹਨੇ ਕਹਿਣਾ ਮੇਰੇ ਘਰ ਦੇ ਬੜੇ ਚੰਗੇ ਆ। ਦੋਵਾਂ ਜਣਿਆਂ ਨੇ ਲਾਗੇ ਬੈਠੇ ਹੋਣਾ। ਤੇ ਮੈਂ ਸ਼ਦੈਨ ਨੇ ਉੱਥੇ ਕੀ ਕਰਨਾ ਹੁੰਦਾ ਡੈਡੀ ਜੀ, ਬੱਸਾਂ ਹੀ ਆਉਂਦੀਆਂ ਲੇਟ, ਮੈਂ ਲਾਗੇ ਬੈਠੀ ਨੇ ਸੁਣਦੀ ਰਹਿਣਾ ਵੀ ਦੋਵਾਂ ਦੇ ਘਰ ਦੇ ਬੜੇ ਚੰਗੇ ਆ। ਤੇ ਦੋਵਾਂ ਦੇ ਵੇਖੋ ਹੁਣ ਸੁੱਖ ਦਾ ਤੇ ਪਤਾ ਨਹੀਂ ਵੀ ਚਲੋ ਚੰਗੇ ਹੀ ਹੋਣੇ ਆ ਜੇ ਸਾਬੀ ਦੱਸਦਾ ਸੀਗਾ।
ਚਲੋ ਇਹ ਆ ਵੀ ਉਹ ਵੀ ਸਾਡੀ ਧੀ ਆ, ਮਾਲਕ ਉਹਨਾਂ ਨੂੰ ਚੰਗੇ ਟਕਰਾਵੇ।
ਤੇ ਇਹਨੇ ਤੇ ਇਹਨਾਂ ਨੇ ਤੇ ਆਪਣਾ
ਚਲੋ ਇਹ ਆ ਵੀ ਸੁਖੀ ਵਸੇ ਮੇਰੀ ਧੀ ਉਹ ਵੀ, ਕੋਈ ਗੱਲ ਨਹੀਂ, ਆਪਾਂ ਮਾੜਾ ਨਹੀਂ ਕਹਿਣਾ, ਧੀਆਂ ਵਾਲੇ ਅਸੀਂ ਵੀ ਧੀਆਂ ਵਾਲੇ ਆ, ਅਸੀਂ ਮਾੜਾ ਨਹੀਂ ਕਹਿਣਾ ਕਿਸੇ ਨੂੰ ਪੁੱਤ, ਠੀਕ ਨਹੀਂ? ਉਹ ਜੋ ਕਿਸਮਤ ਤੇਰੀ ਕਿਸਮਤ ਹੀ ਤੇਰੇ ਨਾਲ ਵਾ।
ਇਹਨਾਂ ਤੇ ਆਪਣੀ ਚੰਗਿਆਈ ਦਿਖਾ ਹੀ ਦਿੱਤੀ।
ਹੂੰ, ਕੋਈ ਨਹੀਂ, ਚਿੰਤਾ ਨਹੀਂ ਕਰਨੀ ਮੇਰੇ ਪੁੱਤ ਨੇ, ਚੰਗਾ?
ਹਮ।
ਹਾਂ, ਕੋਈ ਨਹੀਂ, ਜਿੱਥੇ ਮਾਲਕ ਦੇ ਸੰਜੋਗ ਲਿਖੇ ਉੱਥੇ ਹੋ ਹੀ ਜਾਣੇ ਆ। ਹਾਂ, ਇਹਦੇ ਧੁਰੋਂ ਹੀ ਚਲਿਆ ਆਇਆ ਜੋ ਮਾਲਕ ਲਿਖਦਾ, ਕੋਈ ਨਹੀਂ।